ਦੋਸਤੋ, ਤੁਸੀਂ ਦੇਖ ਰਹੇ ਹੋ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਲੜਕੀਆਂ ਵਾਲੇ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਸੰਸਥਾ ਪਹੁੰਚੀ ਹੈ। ਸੰਤ ਰਾਮਪਾਲ ਜਿਹੜੇ ਹੈ ਉਹਨਾਂ ਦੀ ਸੰਸਥਾ ਹੈ, ਉਸ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਹੈ, ਅਨੰਪੁਰਨਾ ਮੁਹਿੰਮ, ਜਿਸ ਦੇ ਵਿੱਚ ਰੋਟੀ, ਕੱਪੜਾ, ਦਵਾਈਆਂ, ਸਿੱਖਿਆ ਤੇ ਮਕਾਨ, ਜਿਹੜੇ ਕਿ ਕੋਈ ਗਰੀਬ ਪਰਿਵਾਰ ਜਿਹੜੇ ਕਿ ਕਿਰਾਏ ਤੇ ਰਹਿੰਦੇ ਆ, ਉਹਨਾਂ ਦਾ ਕਿਰਾਇਆ ਵੀ ਦਿੱਤਾ ਜਾਂਦਾ ਹੈ ਤੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਹੈ ਮਦਦ ਇਹ ਕੀਤੀ ਜਾ ਰਹੀ। ਸੰਸਥਾ ਵੱਲੋਂ ਕਿਸੇ ਵੀ ਤਰ੍ਹਾਂ ਦੀ ਡੋਨੇਸ਼ਨ ਨਹੀਂ ਲਿੱਤੀ ਜਾਂਦੀ, ਕਿਸੇ ਤਰ੍ਹਾਂ ਦਾ ਪੈਸਾ ਇਕੱਠਾ ਨਹੀਂ ਕੀਤਾ ਜਾਂਦਾ ਤੇ ਆਈਟਮਾਂ ਹੈ ਜਿਹੜੀਆਂ ਸਾਰੀਆਂ ਸਾਫ ਸੁਥਰੀਆਂ ਆਈਟਮਾਂ ਦਿੱਤੀਆਂ ਜਾਂਦੀਆਂ ਇਹਨਾਂ ਨੂੰ। ਦੇਖ ਸਕਦੇ ਆ ਆਪਾਂ, ਪਰਿਵਾਰ ਇੱਥੇ ਪਹੁੰਚੇ ਹੋਏ ਨੇ, ਅਲੱਗ-ਅਲੱਗ ਆਹ ਸਮਾਨ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸਮਾਨ ਹੈ, ਇਹ ਸਾਰਾ ਨਵਾਂ ਸਮਾਨ ਹੈ, ਕਿਸੇ ਤਰ੍ਹਾਂ ਦਾ ਕੋਈ ਰਹਿੰਦ ਖੂੰਹਦ ਨਹੀਂ ਗੀ, ਕੋਈ ਸਮਾਨ ਉਹੋ ਜਿਹਾ ਨਹੀਂ ਗਾ ਜਿਹੜਾ ਕਿ ਖਰਾਬ ਹੋਵੇ। ਤੇ ਇਸ ਸਮਾਨ ਨੂੰ ਜਿਹੜਾ ਇਹਨਾਂ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਜਿਹੜੇ ਕਿ ਆਪ ਕਮਾਉਣ ਜੋਗੇ ਨਹੀਂ ਗੇ। ਇੱਧਰ ਮੈਂ ਦਿਖਾਵਾਂਗਾ ਕਿ ਇਹ ਪਰਿਵਾਰ ਜਿਹੜਾ ਆਇਆ, ਇੱਕ ਸਨੇਰ ਰੋਡ ਤੋਂ ਆਇਆ, ਬਿੰਦਰ ਕੌਰ ਹੈ, ਆਪ ਹੈਂਡੀਕੈਪ ਹੈ। ਇਹਦੇ ਨਾਲ ਜਿਹੜੇ ਵਿਅਕਤੀ ਨੇ ਉਹ ਵੀ ਬਿਮਾਰ ਰਹਿੰਦੇ ਨੇ। ਗੱਲਬਾਤ ਕਰਦੇ ਆ। ਕੀ ਨਾਂ ਤੁਹਾਡਾ?
ਬਿੰਦਰ ਕੌਰ ਜੀ।
ਕਿੱਥੇ ਰਹਿੰਦੇ ਹੋ?
ਜੀ ਸਨੇਰ ਰੋਡ ਜੀਰਾ ਤੇ।
ਤੇ ਅੱਜ ਇੱਥੇ ਪਹੁੰਚੇ ਹੋ, ਕਿਹਨਾਂ ਨੇ ਬੁਲਾਇਆ ਸੀ?
ਜੀ ਯਾਰ, ਆਪਣੇ ਸੇਵਾਦਾਰਾਂ ਨੇ ਬੁਲਾਇਆ ਜੀ, ਸੰਤ ਰਾਮਪਾਲ ਜੀ ਦੇ।
ਅੱਛਾ।
ਹਾਂਜੀ, ਹਾਂਜੀ।
ਕੀ ਕਹਿੰਦੇ, ਕੀ ਮਤਲਬ?
ਰਾਸ਼ਨ ਦੇਣਾ ਜੀ ਇਹਨਾਂ ਨੇ।
ਕੋਈ ਪੈਸਾ ਧੇਲਾ ਲਿੱਤਾ ਜੀ?
ਨਹੀਂ ਜੀ, ਪੈਸਾ ਧੇਲਾ ਕੋਈ ਨਹੀਂ ਜੀ ਲਿੱਤਾ।
ਤੇ
ਪੁੰਨ ਦਾਨ ਕਰਨਾ ਜੀ ਇਹਨਾਂ ਸੰਤ
ਕਿੰਨੇ ਚਿਰ ਵਾਸਤੇ ਦਿੱਤਾ ਇਹ ਤੁਹਾਨੂੰ?
ਮਹੀਨੇ ਵਾਸਤੇ ਜੀ।
ਇੱਕ ਮਹੀਨੇ ਦਾ?
ਹਾਂਜੀ, ਹਾਂਜੀ।
ਅੱਗੇ ਵੀ ਦੇਣਗੇ?
ਹਾਂਜੀ, ਉਹਨਾਂ ਕਿਹਾ, ਫੋਨ ਨੰਬਰ ਦਿੱਤਾ ਹੋਇਆ ਵੀ ਜਦੋਂ ਵੀ ਤੁਹਾਡਾ ਰਾਸ਼ਨ ਖਤਮ ਹੋ ਜੇ, 25 ਦਿਨਾਂ ਚ, 28 ਦਿਨਾਂ ਚ, ਤੇ ਸਾਨੂੰ ਫੋਨ ਕਰਿਆ ਜੇ ਤੇ ਅਸੀਂ ਤੁਹਾਡੇ ਘਰੇ ਰਾਸ਼ਨ ਦੇ ਜਾਵਾਂਗੇ।
ਤੁਹਾਨੂੰ ਲੋੜ ਕੀ ਪਈ ਹੈ ਇਹਨਾਂ ਤੋਂ ਰਾਸ਼ਨ ਲੈਣ ਦੀ? ਕਿਉਂ ਲੋੜ ਪਈ ਮਤਲਬ?
ਵੀਰ ਜੀ, ਮੈਂ 100% ਹੈਂਡੀਕੈਪ ਹਾਂ। ਅੱਛਾ। ਹਾਂਜੀ, ਤੇ ਇਹਨਾਂ ਨੂੰ ਮਿਰਗੀ ਦਾ ਦੌਰਾ ਪੈ ਜਾਂਦਾ। ਅੱਛਾ। ਤੇ ਪੈਨਸ਼ਨ ਤੇ ਕੋਈ 2-4 ਦਿਨ ਦੇ ਲੱਗਦੇ ਸੀ, ਉਹਦੇ ਤੇ ਗੁਜ਼ਾਰਾ ਕਰੀਦਾ ਸੀ ਜੀ।
ਠੀਕ ਹੈ।
ਹਾਂਜੀ, ਤੇ ਬੜਾ ਔਖਾ ਗੁਜ਼ਾਰਾ ਸੀ।
ਕਿਵੇਂ ਲੱਗਦਾ ਇਸ ਸੰਸਥਾ ਵੱਲੋਂ ਤੁਹਾਨੂੰ ਜਿਹੜਾ?
ਬਹੁਤ ਵਧੀਆ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਸਥਾ ਦਾ, ਸ਼੍ਰੀ ਰਾਮਪਾਲ ਜੀ ਦਾ ਤੇ ਸੰਤ ਦਾ, ਤੇ ਸੰਸਥਾ ਦਾ ਜੀ ਬਹੁਤ ਧੰਨਵਾਦ ਕਰਦੇ ਹਾਂ।
ਹੋਰ ਵੀ ਪਰਿਵਾਰ ਮੌਜੂਦ ਨੇ ਜਿਹੜੇ ਕਿ ਇਹ ਜਾਂਚ ਪੜਤਾਲ ਕਰਕੇ ਇਹਨਾਂ ਵੱਲੋਂ ਗੱਲਬਾਤ ਆਈ, ਜਦੋਂ ਇਹਨਾਂ ਦੇ ਕਮੇਟੀ ਮੈਂਬਰਾਂ ਨਾਲ ਕੀਤੀ ਤੇ ਉਹਨਾਂ ਦੱਸਿਆ ਕਿ ਇਹ ਪੂਰੀ ਜਾਂਚ ਪੜਤਾਲ ਕਰਕੇ ਇਹਨਾਂ ਪਰਿਵਾਰਾਂ ਦੇ ਫਿਰ ਇਹਨਾਂ ਨੂੰ ਸਮਾਨ ਦਿੱਤਾ ਜਾਂਦਾ। ਭੈਣ ਜੀ, ਕਿੱਥੇ ਰਹਿੰਦੇ?
ਜੀਰੇ ਸ਼ਹਿਰ ਦੇ ਹੀ ਰਹਿਣ ਵਾਲੇ, ਮਾਛੀਆਂ ਵਾਲੀ ਬਸਤੀ, ਗਊਸ਼ਾਲਾ ਰੋਡ।
ਅੱਛਾ।
ਹਾਂਜੀ।
ਤੇ ਅੱਜ ਇੱਥੇ ਪਹੁੰਚੇ ਹੋ?
ਉਹ ਵੀਰੇ ਨੇ ਜਿਨ੍ਹਾਂ ਨਾਲ ਗੱਲਬਾਤ ਕਰਾਈ ਹੈ, ਮਤਲਬ ਉਹਨਾਂ ਨੇ ਹੀ ਫਾਰਮ ਭਰਿਆ ਸੀਗਾ। ਇਸ ਤਰ੍ਹਾਂ ਕਰਕੇ ਮੈਂ 5 ਸਾਲ ਹੋ ਗਏ ਆਪਦੀ ਮੰਮੀ ਹੁਣਾਂ ਕੋਲ ਹੀ ਰਹਿੰਦੀ ਆ। ਮੇਰੇ ਘਰ ਵਾਲਾ ਨਸ਼ਾ ਪੱਤਾ ਕਰਦਾ ਸੀਗਾ ਤੇ ਮੈਨੂੰ ਘਰੋਂ ਘਲਾਤਾ।
ਕਿੱਥੇ ਵਿਆਹੀ ਸੀ ਤੁਸੀਂ?
ਧਰਮਕੋਟ ਖਾਸ ਹੀ।
ਅੱਛਾ, ਉਹਨੇ ਛੱਡਤਾ, ਫਿਰ ਇੱਥੇ ਆ ਕੇ ਰਹਿੰਦੇ?
ਹਾਂਜੀ।
ਇੱਥੇ ਹੁਣ ਕਮਾਉਣ ਵਾਲਾ ਕੌਣ ਹੈ ਹੋਰ?
ਕੋਈ ਨਹੀਂ ਜੀ, ਮੈਂ ਆਪ ਹੀ ਦੋ ਘਰਾਂ ਦਾ ਕੰਮ ਕਰਦੀ ਤੇ ਮੰਮੀ ਮੇਰੇ ਦੀ 1500 ਪਿਲਸਣ ਆਉਂਦੀ, ਡੈਡੀ ਮੇਰੇ ਹੈ ਨਹੀਂਗੇ।
ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ ਹੀ ਆ।
ਅੱਛਾ, ਦੋ ਗੁੱਡੀਆਂ ਹੀ ਹੈ ਤੇ ਜੇ ਆਪਦੀ ਮਾਤਾ ਦੇ ਘਰ ਆ ਕੇ ਪੇਕੇ ਰਹਿੰਦੀ ਪਈ ਹੈ। ਮਾਤਾ, ਕਿੰਨੀ ਉਮਰ ਤੁਹਾਡੀ?
ਮੇਰੀ 50-60 ਤੋਂ ਜ਼ਿਆਦਾ ਹੈ ਜੀ।
ਅੱਛਾ।
ਹਾਂਜੀ, ਪੈਨਸ਼ਨ ਲੱਗੀ ਇਕੱਲੀ 1500।
ਤੇ ਗੁੱਡੀ ਇੱਥੇ ਤੁਹਾਡੇ ਕੋਲ ਆ ਕੇ ਰਹਿੰਦੀ, ਕਾਰਨ ਕੀ ਹੋ ਗਿਆ?
ਇਹ ਉਹ ਫਿਰ ਪ੍ਰਾਹੁਣਾ ਨਸ਼ਾ ਪੱਤਾ ਕਰਨ ਲੱਗਾ, ਉਹਨੇ ਘਰੋਂ ਕੱਢਤਾ, ਫਿਰ ਇੱਥੇ ਮੇਰੇ ਕੋਲ।
ਹੁਣ ਸੰਸਥਾ ਵੱਲੋਂ ਤੁਹਾਡੀ ਮਦਦ ਕੀਤੀ ਜਾ ਰਹੀ, ਕਿਵੇਂ ਲੱਗ ਰਿਹਾ?
ਸਾਨੂੰ ਵਧੀਆ ਲੱਗ ਰਿਹਾ ਜੀ, ਧੰਨਵਾਦ।
ਕੀ ਕਿਹਾ ਉਹਨਾਂ ਨੇ, ਕਦੋਂ ਤੱਕ ਦੇਣਗੇ ਸਮਾਨ?
ਪਤਾ ਨਹੀਂ, ਇੰਨਾ ਤਾਂ ਅਸੀਂ ਪੁੱਛਿਆ, ਜਿੰਨਾ ਸਾਨੂੰ ਦੱਸ ਪਈ ਸੀ, ਉਹ ਕਹਿੰਦੇ ਜਿੱਦਣ ਸੌਦਾ ਮਿਲਿਆ ਤੁਹਾਨੂੰ ਨਾਲ ਮਿਲ ਜੇਗਾ। ਧੰਨਵਾਦ।
ਹਰ ਮਹੀਨੇ ਦੇਣ ਕਰਨਗੇ?
ਹਾਂਜੀ।
ਹਰ ਮਹੀਨੇ ਜਿਹੜਾ ਕਿ ਇਹ ਸਮਾਨ ਇਹਨਾਂ ਨੂੰ ਪਰਿਵਾਰਾਂ ਨੂੰ ਦਿੱਤਾ ਜਾਏਗਾ। ਤੁਸੀਂ ਕਿੱਥੋਂ ਆਏ ਹੋ?
ਬਾੜਾ ਪੋਵੈਂਟ ਤੋਂ ਜੀ।
ਅੱਛਾ, ਤੇ ਸੰਸਥਾ ਵਾਲੇ ਮੈਂਬਰ ਤੁਹਾਡੇ ਘਰੇ ਗਏ ਸੀ, ਪੜਤਾਲ ਕੀਤੀ ਕੋਈ?
ਹਾਂਜੀ, ਸਾਰੀ ਜਾਣਕਾਰੀ ਉਹਨਾਂ ਨੇ ਦੇਖਿਆ, ਘਰ ਬੂਹਾ ਵੇਖਿਆ ਮੇਰਾ, ਕੁਛ ਵੀ ਹੈ ਨਹੀਂ ਉੱਥੇ, ਇੱਕ ਸਿਰਫ ਕਮਰਾ ਹੀ ਪਾਇਆ ਵਾ।
ਅੱਛਾ।
ਹਾਂਜੀ, ਤੇ ਘਰ ਵਾਲਾ ਬਿਮਾਰ ਰਹਿੰਦਾ, ਇਹਨਾਂ ਨੂੰ ਹਾਰਟ ਦੀ ਦਿੱਕਤ ਆ, ਇਹਨਾਂ ਦਿਲ 'ਚ ਛੇਕ ਆ, ਆਪਰੇਸ਼ਨ ਨਹੀਂ।
ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਮੈਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ।
ਘਰਾਂ ਦਾ ਗੁਜ਼ਾਰਾ ਕਰਕੇ ਵੇਖੋ, ਹਰ ਇੱਕ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਹੈ, ਉਹਦੇ ਮੁਤਾਬਕ ਜਿਹੜਾ ਇਹ ਸਮਾਨ ਹੈ ਇਹਨਾਂ ਨੂੰ, ਪਰਿਵਾਰ ਨੂੰ ਦਿੱਤਾ ਜਾ ਰਿਹਾ ਕਿ ਇੱਕ ਇੱਕ ਮਹੀਨੇ ਦਾ ਸਮਾਨ ਦਿੱਤਾ। ਉਸ ਤੋਂ ਬਾਅਦ ਜਿਹੜਾ ਕਿ ਸਮਾਨ ਹੋਰ ਹਰ ਮਹੀਨੇ ਦਿੱਤਾ ਜਾਏਗਾ। ਭੈਣ ਜੀ, ਆਪਾਂ ਕਿਹੜੇ ਥਾਂ ਤੋਂ ਆ?
ਵੀਰੇ, ਮੈਂ ਜਨੇਰ ਵਿਆਹੀ ਸੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਮੈਂ ਪੇਕੀ ਰਹਿੰਦੀ ਵਕੀਲਾਂ ਵਾਲੇ।
ਵਕੀਲਾਂ ਵਾਲੇ।
ਹਾਂਜੀ।
ਕਿੰਨੇ ਬੱਚੇ ਆ?
ਤਿੰਨ। ਇੱਕ ਮੇਰੀ ਮੰਮੀ, ਉਹ ਤੋਂ ਤੁਰਿਆ ਨਹੀਂ ਜਾਂਦਾ। ਮੇਰੇ ਭਰਾ ਦੀ ਡੈਥ ਹੋ ਗਈ ਸੀ, ਮੰਮੀ ਕੋਲੇ ਰਹਿੰਦੀ।
ਤੇ ਘਰ ਵਾਲਾ?
ਉਹਨਾਂ ਦੀ ਵੀ ਡੈਥ ਹੋ ਗਈ।
ਅੱਛਾ, ਤੇ ਕੰਮ ਕੀ ਕਰਦੇ ਹੋ ਹੁਣ?
ਪੋਚੇ ਲਾਉਂਦੀ ਆ ਵੀਰੇ ਲੋਕਾਂ ਦੇ। ਤੇ ਹਾਂਜੀ, ਦੋ ਕਮਰੇ ਆ, ਉਹ ਵੀ ਪਾ ਕੇ ਦਿੱਤੇ ਕਿਸੇ ਨੇ ਸਾਨੂੰ, ਹੈ ਨਹੀਂ ਸੀ ਸਾਡੇ ਮਕਾਨ।
ਮਕਾਨ ਆਪਦਾ ਹੈ? ਹੁਣ ਸੰਸਥਾ ਵੱਲੋਂ ਮਦਦ ਕੀਤੀ ਗਈ ਹੈ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਵੀਰੇ।
ਕੀ ਕਹਿਣਾ ਚਾਹੋਗੇ ਸੰਸਥਾ ਨੂੰ?
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਬੱਚਿਆਂ ਦੇ ਖਰਚੇ ਲਈ ਵੀ ਤੇ ਇੱਕ ਇੱਕ ਮਹੀਨੇ ਦੇ ਰਾਸ਼ਨ ਲਈ ਵੀ।
ਤੇ ਕੀ ਕਿਹਾ ਇਹਨਾਂ ਨੇ, ਇਸੇ ਮਹੀਨੇ ਰਾਸ਼ਨ ਦੇਣਗੇ ਕਿ ਅੱਗੇ ਵੀ ਦੇਣਗੇ?
ਅੱਗੇ ਵੀ ਦੇਣਗੇ ਵੀਰੇ, ਉਹ ਕਹਿੰਦੇ ਜਿੰਨਾ ਚਿਰ ਬੱਚੇ ਨਹੀਂ ਡਾਰ ਹੁੰਦੇ।
ਬੱਚੇ ਕੰਮ ਕਾਰ ਕਰਨ ਜੋਗੇ ਨਹੀਂ ਹੁੰਦੇ।
ਹਾਂਜੀ।
ਜਦੋਂ ਤੱਕ ਬੱਚੇ ਆਪਦੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਸੰਸਥਾ ਜਿਹੜੀ ਕੀ ਹੈ ਪਰਿਵਾਰਾਂ ਦੀ ਮਦਦ ਕਰੇਗੀ। ਇੱਥੇ ਹੋਰ ਵੀ ਪਰਿਵਾਰ ਬੈਠੇ ਨੇ। ਤੁਸੀਂ ਵੀ ਇਸੇ ਲਈ ਆਏ ਹੋ?
ਨਹੀਂ ਜੀ, ਅਸੀਂ ਤਾਂ ਭਗਤ ਜੀ।
ਹੈਂ?
ਅਸੀਂ ਤਾਂ ਨਹੀਂ ਜੀ, ਅਸੀਂ ਤਾਂ ਭਗਤ ਹੈ ਗੁਰੂ ਜੀ ਦੇ, ਪਰਮਾਤਮਾ ਦੇ।
ਭਗਤ, ਅੱਛਾ, ਮੈਂ ਸੰਸਥਾ ਦੇ ਨਾਲ ਜੁੜੇ ਹੋਏ ਹੋ?
ਹਾਂਜੀ, ਹਾਂਜੀ।
ਤੁਸੀਂ ਵੀ ਸੰਸਥਾ ਨਾਲ ਹੀ ਹੋ?
ਹਾਂਜੀ, ਹਾਂਜੀ।
ਇਹ ਸਾਰੇ ਜਿਹੜੇ ਮੈਂਬਰ ਹੈ ਸੰਸਥਾ ਨਾਲ ਜੁੜੇ ਨੇ, ਲੇਕਿਨ ਆ ਜਿਹੜੇ ਪਰਿਵਾਰ ਆਏ ਹੋਏ ਨੇ, ਇਹ ਛਾਣਬੀਨ ਕਰਕੇ ਸੰਸਥਾ ਵੱਲੋਂ ਜਿਹੜਾ ਇੱਥੇ ਇਹਨਾਂ ਨੂੰ ਸਮਾਨ ਦਿੱਤਾ ਜਾ ਰਿਹਾ। ਅਲੱਗ-ਅਲੱਗ ਪਿੰਡਾਂ ਵਿੱਚੋਂ ਆਏ ਨੇ, ਕੋਈ ਹੈਂਡੀਕੈਪ ਹੈ, ਕਿਸੇ ਦੇ ਪਰਿਵਾਰ ਦੇ ਵਿੱਚ ਕੰਮ ਕਰਨ ਵਾਲਾ ਕੋਈ ਨਹੀਂ ਹੈਗਾ ਗਾ। ਇੱਥੇ ਵਿਧਾਇਕ ਸਾਹਿਬ ਵੀ ਪਹੁੰਚੇ ਨੇ, ਸੰਸਥਾ ਦੇ ਮੈਂਬਰ ਵੀ ਹੈਗੇ ਨੇ। ਗੱਲਬਾਤ ਹੋਰ ਪਰਿਵਾਰ ਨਾਲ ਕਰ ਰਹੇ। ਵੀਰ ਜੀ, ਕਿੱਥੋਂ ਆਏ?
ਅਸੀਂ ਮੱਲੋਕੇ।
ਤੇ ਕੀ ਕਾਰਨ ਆ ਅੱਜ ਇੱਥੇ ਪਹੁੰਚੇ ਹੋ ਤੁਸੀਂ?
ਹਾਂਜੀ, ਇਹ ਗੋਡੇ ਕੰਮ ਨਹੀਂ ਹੁੰਦਾ ਜੀ, ਗੋਡੇ ਨਵੇਂ ਪਏ ਨੇ।
ਪਰਿਵਾਰ 'ਚ ਹੋਰ ਕੋਈ ਕੰਮ ਕਰਨ ਵਾਲਾ ਨਹੀਂ ਹੈਗਾ?
ਨਹੀਂ ਜੀ, ਬੱਚਾ ਛੋਟਾ ਪੜ੍ਹਦਾ ਜੀ।
ਪੜ੍ਹਦਾ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ?
10ਵੀਂ।
ਇਹ ਸੰਸਥਾ ਵੱਲੋਂ ਕਿਵੇਂ ਲੱਗ ਰਿਹਾ ਜਿਹੜਾ ਸਮਾਨ ਦਿੱਤਾ ਗਿਆ?
ਬਹੁਤ ਧੰਨਵਾਦ ਹੈ ਜੀ।
ਕੀ ਕਿਹਾ, ਕਦੋਂ ਤੱਕ ਇਹ ਦੇਣਗੇ ਸਮਾਨ?
ਜਿੰਨਾ ਚਿਰ ਉਹ ਬੱਚਾ ਕੰਮ ਨਹੀਂ ਕਰਨ ਲੱਗਦਾ।
ਅੱਛਾ।
ਹਾਂਜੀ।
ਇਹ ਕੰਮ ਬਾਰੇ ਕਿਹਾ ਕੁਛ, ਕੋਈ ਕੰਮ ਦਿਵਾਉਣ ਬਾਰੇ ਵੀ ਗੱਲ ਕੋਈ ਕੀਤੀ ਜਾਂ?
ਨਹੀਂ।
ਖਰਚਾ ਹੀ ਦੇਣਗੇ?
ਹਾਂਜੀ।
ਉਹ ਰਾਸ਼ਨ ਪਾਣੀ?
ਹਾਂਜੀ, ਰਾਸ਼ਨ।
ਰਾਸ਼ਨ ਉਦੋਂ ਤੱਕ ਹੀ ਦਿੱਤਾ ਜਾਏਗਾ ਜਦੋਂ ਤੱਕ ਘਰ ਦਾ ਇੱਕ ਜੀ ਜਿਹੜਾ ਕਿ ਕੰਮ ਕਰਨ ਦੇ ਲਾਇਕ ਨਹੀਂ ਹੋ ਜਾਂਦਾਗਾ। ਇੱਥੇ ਹੋਰ ਵੀਰ ਜੀ, ਤੁਸੀਂ ਨਾਲ ਇਹਦੇ?
ਨਹੀਂ, ਇਹਨਾਂ ਦੇ ਨਾਲ। ਦੱਸੋ ਕੋਈ।
ਕਿਵੇਂ, ਇਕੱਲਾ ਹੀ ਹੈ?
ਨਹੀਂ, ਇਹਨਾਂ ਦੇ ਡੈਡੀ ਦੀ ਰੀੜ੍ਹ ਦੀ ਹੱਡੀ ਕਰੈਕ ਆ।
ਅੱਛਾ।
ਉਹ ਤੁਰ ਨਹੀਂ ਸਕਦੇ।
ਅੱਛਾ।
ਇਹਨਾਂ ਦਾ ਬੇਟਾ ਮੰਦਬੁੱਧੀ ਹੈ।
ਅੱਛਾ, ਇਹ ਮੰਦਬੁੱਧੀ ਹੈ।
ਹਾਂ, ਸੁਣ ਸਕਦਾ ਪਰ ਬੋਲ ਨਹੀਂ ਸਕਦਾ।
ਤੇ ਪਰਿਵਾਰ 'ਚ ਹੋਰ ਕੰਮ ਕਰਨ ਵਾਲਾ ਕੌਣ ਹੈ?
ਦੋਵੇਂ ਕੋਈ ਨਹੀਂ ਜੀ ਪਰਿਵਾਰ 'ਚ ਕੰਮ ਕਰਨ ਵਾਲਾ।
ਅੱਛਾ, ਕਿੰਨੇ ਜੀ ਹੈ ਪਰਿਵਾਰ 'ਚ?
ਪਰਿਵਾਰ ਦੇ ਦੋ ਜੀ ਆ, ਮਾਤਾ ਇਹਨਾਂ ਦੀ ਚਲੀ ਗਈ ਸੀ ਘਰੋਂ।
ਠੀਕ ਹੈ।
ਤੇ ਦੋ ਜੀ ਪਿਓ ਪੁੱਤ ਹੀ ਆ।
ਬਾਪ ਦੇ ਰੀੜ੍ਹ ਦੀ ਹੱਡੀ 'ਚ ਨੁਕਸ ਹੈ, ਇਹ ਮੰਦਬੁੱਧੀ ਹੈ। ਤੇ ਕਦੋਂ ਤੱਕ ਕਿਹਾ ਸੰਸਥਾ ਨੇ ਮਦਦ ਕਰਨ ਵਾਸਤੇ?
ਜਿੰਨਾ ਚਿਰ ਇਹਨਾਂ ਦੇ ਕੰਮ ਕਰਨ ਵਾਲਾ ਕੋਈ ਬੱਚਾ ਸਹੀ ਨਹੀਂ ਹੁੰਦਾ।
ਸੰਸਥਾ ਦਾ ਇਹ ਕਹਿਣਾ ਹੈ ਕਿ ਜਿਹੜਾ ਸਮਾਨ ਹੈ ਬਕਾਇਦਾ ਸਹੀ ਸਮਾਨ, ਸਾਫ ਸੁਥਰਾ ਦੁਕਾਨਾਂ ਤੋਂ ਸਮਾਨ ਖਰੀਦ ਕੇ ਜਿਸ ਚੀਜ਼ ਦੀ ਲੋੜ ਹੈ ਪਰਿਵਾਰ ਵੱਲੋਂ ਮੰਗ ਕੀਤੀ ਜਾਂਦੀ ਹੈ, ਉਹ ਉਹਨਾਂ ਨੂੰ ਸਮਾਨ ਦਿੱਤਾ ਜਾਂਦਾ ਹੈ। ਜਿਵੇਂ ਰਾਸ਼ਨ ਹੈ, ਦਾਲਾਂ ਹੈ, ਇਹ ਹੋਰ ਸਮਾਨ ਹੈ ਜਿਹੜਾ ਕਿ ਇਹ ਸਾਰਾ ਸਮਾਨ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜੇ ਕਮਾਉਣ ਵਾਲਾ ਜੀ ਕੋਈ ਪਰਿਵਾਰ ਦੇ ਵਿੱਚ ਹੋ ਜਾਏਗਾ ਤੇ ਉਸ ਤੋਂ ਬਾਅਦ ਇਹ ਸਹਾਇਤਾ ਬੰਦ ਕੀਤੀ ਜਾਏਗੀ, ਨਹੀਂ ਤਾਂ ਉਦੋਂ ਤੱਕ ਜਿਹੜੀ ਹੈ ਮਦਦ ਇਹ ਸੰਸਥਾ ਵੱਲੋਂ ਲਗਾਤਾਰ ਇਹ ਮਦਦ ਲਗਾਤਾਰ ਦਿੱਤੀ ਜਾਵੇਗੀ। ਇੱਥੇ ਹੋਰ ਵਿਧਾਇਕ ਸਾਹਿਬ ਵੀ ਪਹੁੰਚੇ ਨੇ, ਮੈਂਬਰ ਵੀ ਇਹਨਾਂ ਨੇ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ ਵੀ ਹੈਗੇ ਨੇ, ਸੰਸਥਾ ਦੇ ਜਿਹੜੇ ਆਗੂ ਨੇ, ਜੋ ਇਸ ਸੰਸਥਾ ਵਿੱਚ ਸੇਵਾ ਨਿਭਾ ਰਹੇ ਨੇ, ਉਹ ਮੌਜੂਦ ਨੇ। ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕੀ ਸੇਵਾਵਾਂ ਜਿਹੜੀਆਂ ਉਹਨਾਂ ਵੱਲੋਂ ਜਿਹੜੀਆਂ ਨਿਭਾਈਆਂ ਜਾ ਰਹੀਆਂ। ਵੀਰ ਜੀ, ਕਿਹੜੀ ਸੰਸਥਾ ਵੱਲੋਂ ਜਿਵੇਂ ਅਨਪੂਰਨਾ ਮੁਹਿੰਮ ਚਲਾਈ ਗਈ ਹੈ, ਹੋਰ ਸੰਸਥਾ ਵੱਲੋਂ ਕੀ ਕੀ ਕੀਤਾ ਜਾਂਦਾ?
ਦੇਖੀਏ ਜੀ, ਪਹਿਲਾਂ ਤਾਂ ਤੁਹਾਨੂੰ ਅਨੰਪੁਰਨਾ ਮੁਹਿੰਮ ਦਾ ਦੱਸਣਾ ਚਾਹੂੰਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਨਾਰਾ "ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ ਹਰ ਗਰੀਬ ਕੋ ਦੇ ਰਹਾ ਹੈ ਕਬੀਰ ਭਗਵਾਨ।" ਇਹਦੇ ਤਹਿਤ ਇੰਡੀਆ ਦੇ ਵਿੱਚ ਵੀ, ਨੇਪਾਲ ਦੇ ਵਿੱਚ ਵੀ ਜਿਹੜੇ ਵੀ ਗਰੀਬ ਤੇ ਲਾਚਾਰ ਪਰਿਵਾਰ ਨੇ, ਜਿਹਨਾਂ ਨੂੰ ਦੋ ਟਾਈਮ ਦੀ ਰੋਟੀ ਨਹੀਂ ਨਸੀਬ ਹੁੰਦੀ ਜਾਂ ਆਰਥਿਕ ਤੰਗੀ ਕਰਕੇ ਇਲਾਜ ਨਹੀਂ ਕਰਵਾ ਪਾ ਰਹੇ, ਕੱਪੜੇ ਦੀ ਜ਼ਰੂਰਤ ਹੈ, ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਛੁੱਟ ਚੁੱਕੀ ਹੈ, ਕਿਸੇ ਕੋਲ ਛੱਤ ਨਹੀਂ ਹੈਗੀ, ਇਹ ਸਾਰੀਆਂ ਬੇਸਿਕ ਨੀਡਸ ਸੰਤ ਰਾਮਪਾਲ ਜੀ ਮਹਾਰਾਜ ਦੀ ਅਨੰਪੁਰਨਾ ਮੁਹਿੰਮ ਦੇ ਤਹਿਤ ਪੂਰੀਆਂ ਕੀਤੀਆਂ ਜਾਂਦੀਆਂ ਨੇ। ਇਸ ਅਨੰਪੁਰਨਾ ਮੁਹਿੰਮ ਦੇ ਤਹਿਤ ਹੀ ਸੰਤ ਰਾਮਪਾਲ ਜੀ ਮਹਾਰਾਜ ਨੇ ਪਿੱਛੇ ਨਾਰਥ ਇੰਡੀਆ ਜੋ ਹੜ੍ਹ ਆਏ ਸੀਗੇ, ਉਹਦੇ ਵਿੱਚ ਬਾੜ੍ਹ ਰਹਿਤ ਅਭਿਆਨ ਚਲਾਇਆ ਸੀ, ਜਿਹਦੇ ਵਿੱਚ ਹਰਿਆਣੇ ਵਿੱਚ 300 ਤੋਂ ਉੱਪਰ ਪਿੰਡਾਂ ਨੂੰ ਕਈ ਲੱਖ ਫੁੱਟ ਪਾਈਪ ਤੇ 10-20 ਹਾਰਸ ਪਾਵਰ ਦੀਆਂ ਮੋਟਰਾਂ ਦੇ ਨਾਲ ਸਹਿਯੋਗੀ ਸਮੱਗਰੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਦਿੱਤੀ ਗਈ। ਪੰਜਾਬ ਵਿੱਚ ਵੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਦੇ ਵਿੱਚ ਚਾਰ ਪਿੰਡ ਸੀਗੇ, ਬੇਦੀ ਛੰਨਾ, ਦੂਜੋਵਾਲ, ਮਲਕਪੁਰ, ਚਾਰ ਪਿੰਡ ਸੀਗੇ ਜਿਨ੍ਹਾਂ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਨੇ ਦੂਜੋਵਾਲ, ਜਿਨ੍ਹਾਂ ਵਿੱਚ ਹੈਲਪ ਕੀਤੀ ਸੀਗੀ ਲੱਖਾਂ ਫੁੱਟ ਪਾਈਪ ਦੀ ਤੇ ਮੋਟਰਾਂ ਦੀ। ਅੱਜ ਉਹ ਪਿੰਡ ਆਪਣੇ ਖੇਤਾਂ ਵਿੱਚੋਂ ਪਾਣੀ ਕੱਢ ਕੇ ਅਗਲੀ ਫਸਲ ਦੀ ਬਿਜਾਈ ਕਰ ਰਹੇ ਨੇ। ਕਿਸਾਨ ਆ ਜਿਹੜਾ, ਉਹ ਉਸ ਆਰਥਿਕ ਸੰਕਟ ਤੋਂ ਉੱਭਰ ਚੁੱਕਿਆ ਹੈ। ਇਸ ਤੋਂ ਇਲਾਵਾ ਸੰਤ ਰਾਮਪਾਲ ਜੀ ਮਹਾਰਾਜ ਦੇ ਸਮਾਜਿਕ ਕੰਮਾਂ ਦੀ ਗੱਲ ਕਰੀਏ, ਜਿੰਨੇ ਵੀ ਆਸ਼ਰਮ ਨੇ ਸੰਤ ਰਾਮਪਾਲ ਜੀ ਮਹਾਰਾਜ ਦੇ, ਸਾਰਿਆਂ ਵਿੱਚ ਵੱਡੇ ਪੈਮਾਨੇ ਤੇ blood donation, body donation, eye donation ਦੇ ਕੈਂਪ ਲਗਾਏ ਜਾਂਦੇ ਨੇ ਤੇ ਜਿੰਨੀਆਂ ਵੀ ਕੁੜੀਆਂ ਉਹਨਾਂ ਦਾ ਦਹੇਜ ਰਹਿਤ ਵਿਆਹ ਕੀਤਾ ਜਾਂਦਾ। ਜਿੰਨੀ ਵੀ ਸੰਗਤ ਸੰਤ ਰਾਮਪਾਲ ਜੀ ਮਹਾਰਾਜ ਨਾਲ ਜੁੜੀ ਹੋਈ ਹੈ, ਦਹੇਜ ਰਹਿਤ ਵਿਆਹ ਕੀਤਾ ਜਾਂਦਾ, ਨਾ ਕੋਈ ਦਹੇਜ ਲੈਂਦਾ ਨਾ ਦਿੰਦਾ। ਸਿਰਫ 17 ਮਿੰਟ ਚਸਰ ਅੰਦਰ ਰਮੈਣੀ ਹੈ, ਉਹਦੇ ਵਿੱਚ ਵਿਆਹ ਕਰਾ ਕੇ ਸਾਦੇ ਕੱਪੜਿਆਂ ਦੇ ਵਿੱਚ ਜੋੜਾ ਬੈਠਦਾ ਤੇ ਆਪਣੇ ਘਰਾਂ ਨੂੰ ਚਲਾ ਜਾਂਦਾ। ਇਸ ਤੋਂ ਇਲਾਵਾ ਸੰਤ ਰਾਮਪਾਲ ਜੀ ਮਹਾਰਾਜ ਦੀ ਪੁਸਤਕ ਜੀਣੇ ਕੀ ਰਾਹ ਪੜ੍ਹ ਕੇ, ਉਹਨਾਂ ਨਾਲ ਜੁੜ ਕੇ, ਉਹਨਾਂ ਦੇ ਅਧਿਆਤਮਿਕ ਗਿਆਨ ਤੋਂ ਪ੍ਰਭਾਵਿਤ ਹੋ ਕੇ ਨਾਮ ਲੈ ਕੇ ਕਈ ਹੀ ਹਜ਼ਾਰਾਂ ਲੱਖਾਂ ਲੋਕਾਂ ਨੇ ਨਸ਼ਾ ਛੱਡ ਦਿੱਤਾ। ਬਿਲਕੁਲ ਸੱਚਾਈ ਹੈ, ਤੁਸੀਂ ਉਹਨਾਂ ਦੇ ਘਰਾਂ ਵਿੱਚੋਂ ਜਾ ਕੇ ਵੈਰੀਫਿਕੇਸ਼ਨ ਵੀ ਕਰ ਸਕਦੇ ਹੋ। ਤੇ ਅੱਜ ਉਹ ਉਜੜੇ ਹੋਏ ਪਰਿਵਾਰ ਸੁਖੀ ਵੱਸ ਰਹੇ ਨੇ। ਕੋਈ ਵੀ ਆਪਦਾ ਆਉਂਦੀ ਹੈ ਕਿੱਥੇ ਵੀ, ਆਪਣਾ ਕਰੋਨਾ ਕਾਲ ਵਰਗੀ ਸਥਿਤੀ ਆ ਜਾਵੇ, ਹੜ੍ਹ ਆ ਜਾਵੇ, ਭੁਚਾਲ ਆ ਜਾਵੇ, ਸੰਤ ਰਾਮਪਾਲ ਜੀ ਮਹਾਰਾਜ ਦੇ ਅਨੁਯਾਈ ਉਹਨਾਂ ਦੇ ਆਦੇਸ਼ ਤੋਂ ਉੱਥੇ ਦਵਾਈਆਂ, ਪਸ਼ੂਆਂ ਦਾ ਚਾਰਾ, ਬਣਿਆ ਬਣਾਇਆ ਲੰਗਰ, ਕੱਚਾ ਰਾਸ਼ਨ, ਤਿਰਪਾਲਾਂ, ਜਿਸ ਵੀ ਚੀਜ਼ ਦੀ ਜ਼ਰੂਰਤ ਹੈ, ਤੁਰੰਤ ਪਹੁੰਚਦੇ ਨੇ ਸੰਤ ਰਾਮਪਾਲ ਜੀ ਦੇ ਆਦੇਸ਼ ਤੋਂ। ਪਰਿਆਵਰਨ ਦੇ ਲਈ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਬਹੁਤ ਵੱਡਾ ਕੰਮ ਕੀਤਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਭਾਰਤ ਵਰਸ਼ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਨੇਪਾਲ ਦੇ ਵਿੱਚ ਵ੍ਰਿਕਸ਼ਾਰੋਪਣ ਕਰਵਾਇਆ ਸੰਤ ਰਾਮਪਾਲ ਜੀ ਮਹਾਰਾਜ ਨੇ।
ਤੇ ਜਿਹੜੇ ਅੱਜ ਪਰਿਵਾਰਾਂ ਨੂੰ ਤੁਸੀਂ ਦੇ ਰਹੇ ਹੋ, ਕੋਈ ਇਹਨਾਂ ਦੀ ਜਾਂਚ ਪੜਤਾਲ ਕੀਤੀ ਹੈ? ਕੋਈ ਪਰਿਵਾਰ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਸਮਰੱਥ ਹੈ ਤੇ ਫਿਰ ਜਾਣ ਕੇ ਲੈ ਕੇ ਆ ਗਿਆ? ਕਿਉਂਕਿ ਕਹਿੰਦੇ ਨਾ, ਮੁਫਤ ਚੀਜ਼ ਮਿਲੇ ਤੇ ਹਰ ਇੱਕ ਭੱਜ ਕੇ ਪੈ ਜਾਂਦਾ।
ਇਹਦੇ ਲਈ ਕ੍ਰਾਈਟੇਰੀਆ ਇਹੀ ਹੈ ਜੀ ਸੰਤ ਰਾਮਪਾਲ ਜੀ ਮਹਾਰਾਜ ਦਾ ਕਿ ਲੋੜਵੰਦ, ਪ੍ਰੋਪਰ ਸਰਵੇ ਕੀਤਾ ਜਾਂਦਾ ਜੀ, ਪਰਿਵਾਰ ਨੂੰ ਮਿਲਿਆ ਜਾਂਦਾ ਜਾ ਕੇ, ਆਸ ਪੜੋਸ ਤੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਸਰਪੰਚ ਸਾਹਿਬ ਤੋਂ, ਐਮਸੀ ਸਾਹਿਬ ਤੋਂ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਜਦ ਉਹਨਾਂ ਦਾ ਸਰਵੇ ਭੇਜਿਆ ਜਾਂਦਾ ਕਮੇਟੀ ਨੂੰ, ਜਦੋਂ ਉਹਨਾਂ ਦਾ ਸਰਵੇ ਪਾਸ ਹੁੰਦਾ, ਉਹ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦੀ ਹੈ ਫੈਮਿਲੀ ਕਿ ਵਾਕਈ ਜ਼ਰੂਰਤਮੰਦ ਹੈ, ਤਦ ਹੀ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਜੀ। ਤੇ ਬਾਕੀ ਜੇ ਕੋਈ ਨਸ਼ਾ ਕਰਦਾ ਹੈ ਕੋਈ ਨਸ਼ਾ ਕਰਦਾ ਪਾਇਆ ਜਾਂਦਾ ਤਾਂ ਉਹਨੂੰ ਰੋਕਿਆ ਜਾਂਦਾ ਵੀ ਤੁਹਾਨੂੰ ਇਹ ਮਦਦ ਨਹੀਂ ਮਿਲੇਗੀ। ਜੇ ਉਹ ਫਿਰ ਵੀ ਨਹੀਂ ਹਟਦੇ, ਨਸ਼ਾ ਕਰਦਾ ਪਾਇਆ ਜਾਂਦਾ, ਤਾਂ ਉਹਨਾਂ ਦਾ ਜਿਹੜਾ ਇਹ ਜਿਹੜੀ ਰਾਹਤ ਸਮੱਗਰੀ ਹੈ ਬੰਦ ਕਰ ਦਿੱਤੀ ਜਾਂਦੀ ਹੈ, ਕਿਉਂਕਿ ਉਹ ਫਿਰ ਇਸ ਦਾ ਗਲਤ ਇਸਤੇਮਾਲ ਕਰ ਸਕਦੇ ਨੇ ਤੇ ਨਸ਼ੇ ਵਾਲੇ ਪਰਿਵਾਰਾਂ ਨੂੰ ਜੋ ਵੀ ਇਸ ਤਰ੍ਹਾਂ ਦਾ ਉਹਨਾਂ ਨੂੰ ਇਹ ਮਦਦ ਨਹੀਂ ਕੀਤੀ ਜਾਂਦੀ ਜੀ।
ਇਹ ਡੋਨੇਸ਼ਨ ਇਕੱਠੀ ਕੀਤੀ ਜਾਂਦੀ ਹੈ ਜਾਂ ਕਿੱਥੋਂ ਆਉਂਦਾ ਪੈਸਾ ਇਹ?
ਸੰਤ ਰਾਮਪਾਲ ਜੀ ਮਹਾਰਾਜ ਦੇ 14 ਆਸ਼ਰਮ ਨੇ ਜੀ, 13 ਭਾਰਤ ਵਰਸ਼ ਦੇ ਵਿੱਚ, ਇੱਕ ਨੇਪਾਲ ਦੇ ਵਿੱਚ। ਉਹ ਆਸ਼ਰਮਾਂ ਦੇ ਵਿੱਚ ਸੰਗਤ ਜੋ ਵੀ ਤਿਲ ਫੁੱਲ ਪਾਉਂਦੀ ਹੈ ਦਾਨ ਪਾਤਰਾਂ 'ਚ ਜਾਂ ਉੱਥੇ ਸੇਵਾ ਪਾਉਂਦੀ ਹੈ, ਉਸ ਸੇਵਾ ਦੇ ਨਾਲ ਹੀ ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰਾ ਚੱਲ ਰਿਹਾ ਜੀ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਕਿਹੜਾ ਕੰਮ ਹੈ ਜਿਹੜਾ ਕਿ ਇਹ ਨਹੀਂ ਸੰਸਥਾ ਕਰ ਰਹੀ। ਹਰ ਇੱਕ ਬਾੜ੍ਹਾਂ ਦੇ ਵਿੱਚ, ਹੜ੍ਹਾਂ ਦੇ ਵਿੱਚ, ਜਿਹੜਾ ਕਿ ਕਰੋਨਾ ਟਾਈਮ, ਨਸ਼ੇ ਨੂੰ ਲੈ ਕੇ ਜਿਹੜੇ ਸਾਰੇ ਕੰਮ ਇਸ ਸੰਸਥਾ ਵੱਲੋਂ ਕੀਤੇ ਜਾ ਰਹੇ ਆ ਤੇ ਜਿਹੜਾ ਕਿ ਪੈਸਾ ਲੋਕਾਂ ਕੋਲੋਂ ਡੋਨੇਸ਼ਨ ਨਹੀਂ ਲਿੱਤੀ ਜਾਂਦੀ, ਜਿਹੜਾ ਚੰਦਾ ਜਿਹੜਾ ਗੱਲਿਆਂ ਵਿੱਚ ਪਾਇਆ ਜਾਂਦਾ, ਉਸ ਪੈਸੇ ਦੇ ਨਾਲ ਹੀ ਇਹ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ। ਵਿਧਾਇਕ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਸੰਸਥਾ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ?
ਸੰਤ ਰਾਮਪਾਲ ਜੀ ਮਹਾਰਾਜ ਜੋ ਇਹਨਾਂ ਨੇ ਪੂਰਨਿਮਾ ਮੁਹਿੰਮ ਚਲਾਈ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਇਹਨਾਂ ਨੇ ਉਹਨਾਂ ਪਰਿਵਾਰਾਂ ਨੂੰ ਅੱਜ ਇੱਥੇ ਦੇਣ ਵਾਸਤੇ ਆਏ ਘਰ ਦਾ ਰਾਸ਼ਨ, ਕੰਬਲ, ਕੱਪੜੇ, ਗਰਮ ਕੱਪੜੇ, ਜੁੱਤੇ, ਸਾਰਾ ਘਰ ਦਾ, ਦਾਲਾਂ, ਪਿਆਜ਼, ਜੋ ਵੀ ਹੈ ਘਰੇ ਵਰਤੋਂ 'ਚ ਆਉਂਦਾ ਚੀਜ਼, ਰਸੋਈ ਵਾਲੀ ਚੀਜ਼ ਸਾਰੀ ਦੇਣ ਵਾਸਤੇ ਅੱਜ ਆਏ ਆ। ਕੱਪੜੇ ਵੀ ਆ ਗਰਮ। ਮੈਂ ਇਹ ਧੰਨਵਾਦ ਕਰਦਾ ਹਾਂ ਮਹਾਰਾਜ ਜੀ ਦਾ ਤੇ ਜਿੰਨੇ ਇਹਨਾਂ ਦੇ ਅਗਾਂਹ ਸੇਵਕ ਨੇ ਉਹਨਾਂ ਦਾ ਵੀ। ਕਿੰਨੀ ਦੂਰੋਂ ਪਿਛਲੇ ਮਹੀਨੇ ਵੀ ਇਹਨਾਂ ਨੇ ਕਾਫੀ ਪਰਿਵਾਰਾਂ ਨੂੰ ਦੇ ਕੇ ਗਏ ਸਮਾਨ। ਇਸ ਵਾਰੀ ਫਿਰ ਨਵੇਂ ਹੋਰ ਜੁੜੇ ਆ, ਉਹਨਾਂ ਨੂੰ ਸਮਾਨ ਦੇਣ ਆਏ। ਫਿਰ ਇਹਨਾਂ ਨੇ ਤੁਹਾਨੂੰ ਪਤਾ ਹੀ ਆ ਵੀ ਮੈਂ ਦੱਸਿਆ ਵੀ ਆ ਤੇ ਮੈਂ ਪਤਾ ਵੀ ਜਿਹੜਾ ਜਦੋਂ ਆਹ ਹੜ੍ਹ ਆਏ ਆ, ਉਦੋਂ ਅੰਮ੍ਰਿਤਸਰ ਦੇ ਵਿੱਚ ਵੀ ਕਈ ਪਿੰਡਾਂ 'ਚ ਮਦਦ ਕੀਤੀ। ਹਰਿਆਣੇ ਵਿੱਚ ਤਾਂ ਬਹੁਤ ਸਾਰੇ ਪਿੰਡ ਆ ਜਿੱਥੇ ਇਹਨਾਂ ਨੇ ਮਦਦ ਕੀਤੀ ਆ। ਇੱਥੋਂ ਤੱਕ ਆ ਵੀ ਮੈਂ ਟਿਊਬਵੈੱਲਾਂ ਦੇ ਬੋਰ ਕਰਵਾ ਕੇ ਦਿੱਤੇ। ਫਿਰ ਮੈਂ ਜਿਹੜਾ ਕਿਸਾਨਾਂ ਦੇ ਖੇਤਾਂ ਵਾਸਤੇ ਪਾਣੀ ਜਾਂਦਾ, ਉਹਨਾਂ ਨੂੰ ਪਾਈਪਾਂ ਪਵਾ ਕੇ ਦਿੱਤੀਆਂ। ਕਿਸੇ ਨੂੰ ਜੋ ਵੀ ਕਿਸੇ ਨੂੰ ਕਣਕ ਦੇ ਬੀਜ ਦੀ ਲੋੜ ਸੀ, ਖਾਦ ਦੀ ਲੋੜ ਸੀ, ਕਿਸੇ ਚੀਜ਼ ਦੀ ਵੀ ਲੋੜ ਸੀ, ਇਹਨਾਂ ਨੇ ਹਰ ਤਰ੍ਹਾਂ ਦੀ ਮਦਦ ਕੀਤੀ ਹੈ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਇਹ ਤਰੱਕੀ ਕਰਨ, ਇਸੇ ਤਰ੍ਹਾਂ ਜਨਤਾ ਦੀ ਸੇਵਾ ਕਰਦੇ ਰਹਿਣ। ਅਤੇ ਜਿਹੜੇ ਇਹਨਾਂ ਨਾਲ ਜੁੜੇ ਆ ਪ੍ਰੇਮੀ ਇਹਨਾਂ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਕਿਸੇ ਵਾਸਤੇ ਟਾਈਮ ਕੱਢਣਾ, ਹਰ ਇਨਸਾਨ ਆਪਦੇ ਆਪ ਤੇ ਤਾਂ ਕੱਢ ਸਕਦਾ, ਪਰ ਕਿਸੇ ਵਾਸਤੇ ਟਾਈਮ ਕੱਢਣਾ ਬੜਾ ਔਖਾ ਵਾ। ਇਹ ਅਕਸਰ ਹਾਂ ਟਾਈਮ ਕੱਢ ਕੇ ਆਉਂਦੇ ਆ, ਅੱਗੇ ਵੀ ਆਏ ਸੀ ਤੇ ਟਾਈਮ ਖਰਾਬ ਵੀ ਹੁੰਦਾ ਵਾ ਤੇ ਨਾਲ ਮਦਦ ਵੀ ਕਰਦੇ ਆ, ਤੇ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜਾ ਕਿ ਇਹਨਾਂ ਨੇ ਇੰਨੀ ਮਦਦ ਕੀਤੀ ਹੈ ਜਿਹੜੇ ਪਰਿਵਾਰਾਂ ਦੀ, ਜਿਹੜੇ ਪਰਿਵਾਰ ਬਿਲਕੁਲ ਕਮਾਈ ਦਾ ਕੋਈ ਸਾਧਨ ਨਹੀਂ, ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਆ ਚੁਣ ਕੇ। ਮੈਂ ਇਹਨਾਂ ਦਾ ਇਸ ਕਰਕੇ ਬਹੁਤ ਬਹੁਤ ਧੰਨਵਾਦੀ।
ਗੁਰਪ੍ਰੀਤ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਸੰਸਥਾ ਦਾ ਕੰਮ?
ਅੱਜ ਜਿਵੇਂ ਕਿ ਵਿਧਾਇਕ ਸਾਹਿਬ ਨੇ ਦੱਸਿਆ ਔਰ ਸੰਤ ਰਾਮਪਾਲ ਜੀ ਦੇ ਜਿੰਨੇ ਵੀ ਇੱਥੇ ਪੈਰੋਕਾਰ ਆਏ ਨੇ ਔਰ ਜਿੰਨੀ ਉਹਨਾਂ ਦੀ ਟੀਮ ਹੈ, ਔਰ ਇਹ ਤਾਂ ਅੱਜ ਵੇਖ ਕੇ ਪਤਾ ਲੱਗ ਰਿਹਾ ਕਿ ਉਹ ਕਿਸ ਤਰੀਕੇ ਨਾਲ ਮਦਦ ਕਰ ਰਹੇ ਨੇ। ਔਰ ਮੈਂ ਵੇਖ ਰਿਹਾ ਵਾਂ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਰੋਟੀ, ਕੱਪੜਾ ਔਰ ਮਕਾਨ, ਰੋਟੀ, ਕੱਪੜਾ ਔਰ ਮਕਾਨ ਦੇ ਨਾਲ ਨਾਲ ਜੋ ਚਿਕਿਤਸਾ ਔਰ ਜੋ ਸਿੱਖਿਆ, ਉਹਦੇ ਉੱਪਰ ਵੀ ਕੰਮ ਕਰ ਰਹੇ ਨੇ। ਅੱਜ ਅੱਗੇ ਵੀ ਇਹਨਾਂ ਕੋਲ 11 ਪਰਿਵਾਰ ਨੇ ਹਲਕਾ ਜੀਰਾ ਦੇ, ਅੱਜ ਨਵੇਂ ਨੌ ਪਰਿਵਾਰ ਜੋੜੇ ਗਏ ਨੇ। ਪਰਿਵਾਰਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਉਹਨਾਂ ਦੇ ਕੋਲੇ ਜੋ ਅੱਜ ਰਾਸ਼ਨ, ਚਾਹੇ ਉਹ ਖਾਣ ਪੀਣ ਦੀ ਸਮੱਗਰੀ ਹੈ, ਚਾਹੇ ਉਹਨਾਂ ਦੇ ਨਾਲ ਜਿੰਨੇ ਬੱਚੇ ਆ, ਬੱਚਿਆਂ ਵਾਸਤੇ ਕਾਪੀਆਂ, ਪੈਨ, ਕਿਤਾਬਾਂ ਨਾਲ ਉਹਨਾਂ ਕੋਲੇ ਆ। ਔਰ ਜਿਵੇਂ ਕਿ ਵੇਖਿਆ ਕਿ ਸੀਜ਼ਨ ਆ ਗਿਆ ਸਰਦੀ ਦਾ, ਔਰ ਗਰਮ ਕੰਬਲ ਔਰ ਉਹਨਾਂ ਦੇ ਕੱਪੜੇ। ਅਸੀਂ ਜੀਰੇ ਵੱਲੋਂ, ਜੀਰਾ ਨਗਰ ਵੱਲੋਂ ਔਰ ਹਲਕਾ ਜੀਰਾ ਦੇ ਵੱਲੋਂ ਇਹਨਾਂ ਦੀ ਪੂਰੀ ਟੀਮ ਦਾ, ਆਪਣੇ ਸੰਤ ਰਾਮਪਾਲ ਜੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਰੀਬ ਪਰਿਵਾਰਾਂ ਨੂੰ, ਬੇਸਹਾਰਾ ਪਰਿਵਾਰਾਂ ਨੂੰ ਅੱਜ ਉਹਨਾਂ ਦੀ ਬਾਂਹ ਫੜੀ ਹੈ ਜੀ।
ਪ੍ਰਿੰਸੀਪਲ ਰਕੇਸ਼ ਸ਼ਰਮਾ ਵੀ ਇੱਥੇ ਮੌਜੂਦ ਨੇ। ਤੁਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਹੋ, ਪੜ੍ਹਾ ਲਿਖਾ ਕੇ ਬਹੁਤ ਵੱਡਾ ਇਨਸਾਨ ਬਣਾਉਂਦੇ ਹੋ। ਅੱਜ ਉਹਨਾਂ ਸੰਸਥਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਸ ਤਰ੍ਹਾਂ ਦੀ ਇਹ ਸੰਸਥਾ ਕੰਮ ਕਰ ਰਹੀ ਹੈ ਜਾਂ ਹੋਰ ਵੀ ਕਿਵੇਂ ਕੰਮ ਕਰਨਾ ਚਾਹੀਦਾ?
ਮੇਰੇ ਵਾਸਤੇ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਮਾਣਯੋਗ ਐਮਐਲਏ ਸਾਹਿਬ ਇਸ ਫੰਕਸ਼ਨ ਦੇ ਵਿੱਚ ਖੁਦ ਹਾਜ਼ਰ ਹੋਏ ਆ। ਸਾਡੇ ਗੁਰਪ੍ਰੀਤ ਜੀ ਪ੍ਰਧਾਨ ਨਗਰ ਕੌਂਸਲ, ਜਿਹਨੇ ਸ਼ਿਰਕਤ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੇਰੇ ਵਾਸਤੇ ਇੱਕ ਬੜੀ ਅਚੰਭੇ ਵਾਲੀ ਸੀ ਤੇ ਜਿਹਦੇ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ, ਉਹ ਇਹ ਹੈ ਕਿ ਇਹ ਕੋਈ ਇੱਕ ਦਿਨ ਦਾ ਸ਼ੋਅ ਨਹੀਂ ਗਾ ਕਿ ਅੱਜ ਕੋਈ ਸਮਾਨ ਦੇਤਾ ਤੇ ਉਹਨੂੰ ਪਬਲਿਕਲੀ ਹਾਈਲਾਈਟ ਕਰਤਾ ਤੇ ਉਹ ਚੀਜ਼ ਪਬਲਿਸ਼ ਹੋ ਗਈ। ਜੋ ਸੰਸਥਾ ਤੋਂ ਪਤਾ ਲੱਗਾ ਕਿ ਇਸ ਸੰਸਥਾ ਵੱਲੋਂ ਇਹਨਾਂ ਪਰਿਵਾਰਾਂ ਨੂੰ ਅਡਾਪਟ ਕੀਤਾ ਹੋਇਆ, ਹਰ ਮਹੀਨੇ ਰਾਸ਼ਨ ਇਹਨਾਂ ਦੇ ਘਰੇ ਪਹੁੰਚ ਜਾਂਦਾ। ਜੇਕਰ ਮਹੀਨੇ ਦੇ ਦੌਰਾਨ ਵੀ ਕੋਈ ਘਾਟ ਮਹਿਸੂਸ ਹੁੰਦੀ ਹੈ ਤਾਂ ਫੋਨ ਤੇ ਉਹ ਸੂਚਨਾ ਦਿੰਦੇ ਤਾਂ ਉਹਨਾਂ ਨੂੰ ਮਿਲ ਜਾਂਦਾ। ਪਰ ਇਹ ਪਰਿਵਾਰ ਜਦੋਂ ਤੱਕ ਆਪਦੇ ਪੈਰਾਂ ਤੇ ਨਹੀਂ ਖੜੇ ਹੋਏ ਤੇ ਉਦੋਂ ਤੱਕ ਇਹ ਪਰਿਵਾਰ ਅਡਾਪਟ ਕੀਤੇ ਹੋਏ ਆ। ਮੇਰੇ ਜੋ ਸਮਝ ਮੁਤਾਬਕ ਇਹ ਚੀਜ਼ ਬਹੁਤ ਵੱਡੀ ਹੈ, ਕਿਉਂਕਿ ਇੱਕ ਦਿਨ ਕਿਸੇ ਨੂੰ ਵੀ ਕੋਈ ਚੀਜ਼ ਦੇ ਦੇਣੀ ਜਾਂ ਉਹਨੂੰ ਪਬਲਿਕਲੀ ਉਹਨੂੰ ਐਕਸਪੋਜ਼ ਕਰ ਦੇਣਾ, ਉਹ ਚੀਜ਼ਾਂ ਤਾਂ ਸਧਾਰਨ ਸਾਡੇ ਸਮਾਜ 'ਚ ਹੁੰਦੀਆਂ, ਪਰ ਕਿਸੇ ਪਰਿਵਾਰ ਨੂੰ ਅਡਾਪਟ ਕਰ ਲੈਣਾ ਤੇ ਉਦੋਂ ਤੱਕ ਅਡਾਪਟ ਕਰਨਾ ਜਦੋਂ ਤੱਕ ਆਪਦੇ ਪੈਰਾਂ ਤੇ ਨਹੀਂ ਖੜਾ ਹੋ ਜਾਂਦਾ, ਇਹ ਬਹੁਤ ਵੱਡੀ ਦੇਣ ਆ। ਤੇ ਮੈਂ ਇਸ ਗੱਲ ਦਾ ਬਹੁਤ ਪ੍ਰਸ਼ੰਸਾ ਕਰਦਾ ਔਰ ਐਮਐਲਏ ਸਾਹਿਬ ਦਾ, ਪ੍ਰਧਾਨ ਜੀ ਦਾ, ਇਸ ਸੰਸਥਾ ਦੇ ਸਾਰੇ ਨੁਮਾਇੰਦਿਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਪਵਿੱਤਰ ਜਗ੍ਹਾ ਨੂੰ ਇਸ ਕੰਮ ਵਾਸਤੇ ਚੁਣਿਆ। ਇੰਨੀਆਂ ਚੰਗੀਆਂ ਰੂਹਾਂ ਦੇ, ਇੰਨੇ ਸਮਾਜ ਸੇਵਕਾਂ ਦੇ ਚਰਨ ਸਾਡੇ ਸਕੂਲ 'ਚ ਪਏ ਆ। ਮੈਂ ਇੱਕ ਵਾਰੀ ਫਿਰ ਇਹਨਾਂ ਦਾ ਧੰਨਵਾਦੀ ਹਾਂ।
ਜਿਵੇਂ ਕਿ ਸੰਸਥਾ ਵੱਲੋਂ ਕੰਮ ਕੀਤਾ ਜਾ ਰਿਹਾ, ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਤੇ ਹਰ ਇੱਕ ਨੇ ਇਸ ਸੰਸਥਾ ਨੂੰ ਵਧਾਈ ਦਿੱਤੀ ਹੈ। ਤੇ ਇਹ ਜਿਹੜਾ ਕੰਮ ਸਰਕਾਰਾਂ ਦਾ ਬਣਦਾ, ਜਦੋਂ ਕਿ ਸਰਕਾਰਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀ ਪੜਤਾਲ ਕਰਕੇ ਇਹੋ ਜਿਹੇ ਪਰਿਵਾਰਾਂ ਨੂੰ ਗੋਦ ਲਿੱਤਾ ਜਾਵੇ ਤੇ ਉਹਨਾਂ ਦੀ ਹਰ ਵੇਲੇ ਮਦਦ ਕੀਤੀ ਜਾਵੇ, ਤੇ ਜਦੋਂ ਤੱਕ ਉਹ ਬੱਚਾ ਪਰਿਵਾਰ ਵਿੱਚ ਕੋਈ ਇੱਕ ਬੱਚਾ ਕਮਾਉਣ ਦਾ ਇੱਕ ਲਾਇਕ ਨਹੀਂ ਹੋ ਜਾਂਦਾ, ਉਦੋਂ ਤੱਕ ਉਹ ਪਰਿਵਾਰ ਦੀ ਬਾਂਹ ਫੜੀ ਜਾਵੇ। ਉਹ ਇਹ ਸੰਸਥਾ ਕੰਮ ਕਰ ਰਹੀ ਹੈ ਸੰਤ ਰਾਮਪਾਲ ਜੀ ਦੀ, ਜਿਹੜੀ ਕਿ ਇਹ ਕਿਸੇ ਵੀ ਤਰ੍ਹਾਂ ਦਾ ਪੈਸਾ ਡੋਨੇਸ਼ਨ ਨਹੀਂ ਲੈਂਦੀ। ਇੱਕ ਚੰਦਾ ਜਿਹੜਾ ਕਿ ਗੱਲਿਆਂ 'ਚ ਪੈਂਦਾ, ਉਹਦੇ ਨਾਲ ਹਰ ਇੱਕ ਤਰ੍ਹਾਂ ਦੀ ਮਦਦ ਜਿਹੜੀ ਹੈ ਕੀਤੀ ਜਾਂਦੀ ਹੈ। ਦੀਪਕ ਭਾਰਗੋ, Real News, ਜੀਰਾ।